ਦੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ ਮੈਂ ਥੋੜਾ ਫਿਰ ਕੰਮ ਚੱਲਣ ਦਾ ਮਾਰ ਰਿਹਾ ਜੀ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਨੂੰ ਅਪਰੋਚ ਕੀਤਾ ਬਿਜ਼ਨਸ ਫਿਰ ਉਹਨੂੰ ਕੰਪਲੇਟੈਂਸਾਈ ਕਿਰਪਾ ਜੀ ਨੇ ਤੇ ਇਹਨਾਂ ਨੇ ਐਕਸ ਅਨੁਸਾਰ ਜਿਹੜੀ ਦੱਸੀ ਗੱਲ ਇਹਨਾਂ ਦਾ ਫਿਰ ਆਪਾਂ ਦੇਖ ਕੇ ਵੈਰੀਫਾਈ ਕਰਕੇ ਔਨ ਰਿਕਾਰਡ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏ.ਡੀ.ਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਹੁਣ ਦੇ ਸਤੇ ਵਿੱਚ ਕੋਰਸਡ ਨੇ 50000 ਰੁਪਏ ਇਹਨਾਂ ਨੂੰ ਮਰਿਸ਼ੁਕ ਲੈਂਦਾ ਅੰਗਰੇਜ਼ ਦੇ ਸਾਹ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਜਾਨਾ ਹਾਂਜੀ ਹਾਂਜੀ ਆਰਕੀਟੈਕਟ ਔਰ ਮੈਨੂੰ ਨਜ਼ਾਇਦ ਫਸਾਇਆ ਗਿਆ ਮੈਂ ਇਹੋ ਹੀ ਕੰਮ ਦਾ ਬਸ ਕਿੰਨੇ ਦਿਨ ਲੱਗੇ ਚੱਲ ਮੇਰੇ 10 ਦਿਨ ਜੀ ਮੈਨੂੰ ਨਜ਼ਾਇਦ ਸੈਂਕ ਜੀ ਮੈਕ ਚਲੋ ਬਰੋ ਮਸਤੀ ਅਭੀ ਆ ਹਾਂ ਮੈਂ ਇੰਸਪੈਕਟਰ ਇੰਦਰਜੀਤ ਸਿੰਘ ਨਾਂ ਮੈਂ ਤੇ ਇੱਕ ਅਕਿਊਜ਼ਡ ਅਸੀਂ ਅੱਜ 80 ਪੀ ਹਰਜਿੰਦਰ ਸਿੰਘ ਅਰੈਸਟ ਕੀਤਾ ਮਿਊਨਿਸਪਲ ਕੋਰਪੋਰੇਸ਼ਨ ਅੰਮ੍ਰਿਤਸਰ ਤੋਂ ਇੱਕ ਪ੍ਰੋਸਾਈਡ ਕੰਪਲੇਨੈਂਟ ਸੀਗੇ ਸਾਈਂ ਕਿਰਪਾ ਜੀ ਉਹ ਬਾਈ ਪ੍ਰੋਫੈਸ਼ਨਲ ਐਡਵੋਕੇਟ ਨੇ ਐਂਡ ਉਹ ਉਹਨਾਂ ਨੇ ਇੱਕ ਐਨਓਸੀ ਲੈਣੀ ਸੀਗੀ ਇੱਕ ਰੈਜ਼ੀਡੈਂਸ਼ੀਅਲ ਪਲਾਟ ਦੀ ਜੀ ਉਹਦੇ ਸਬੰਧ ਦੇ ਵਿੱਚ ਜਿਹੜੀ ਐਨਓਸੀ ਸੀ ਉਹ ਲਾਸਟ ਮੰਥ ਲੈ ਵੀ ਚੁੱਕੇ ਸੀ ਪਰ ਫਿਰ ਵੀ ਜਿਹੜਾ ਇਹ ਕੰਮ ਨਹੀਂ ਸੀ ਉੱਪਰ ਕਰਨ ਦੇ ਰਿਹਾ ਏਟੀਪੀ ਹਰਜੰਦਰ ਇਹਨੇ ਜਾ ਕੇ 10 ਦਿਨ ਪਹਿਲਾਂ ਉੱਥੇ ਜਾ ਕੇ ਉਹਨਾਂ ਨੇ ਸਾਰਾ ਸੀਵਰੇਜ ਸਿਸਟਮ ਤੇ ਚਾਰਦਵਾਰੀ ਸੀ ਉਹ ਤੋੜ ਦਿੱਤੀ ਸੀ ਤੇ ਇਹ ਫਿਰ ਜਦੋਂ ਇਹਨੂੰ ਦੁਬਾਰਾ ਇਹਨਾਂ ਨਾਲ رابطہ ਕੀਤਾ ਕਿ ਸਾਡੇ ਕੋਲ ਐਨਓਸੀ ਹੈਗੀ ਹੈ ਰਿਕੁਆਇਰ ਡਾਕੂਮੈਂਟ ਸਾਰੇ ਹੈਗੇ ਆ ਤੇ ਕਾਈਂਡਲੀ ਸਾਡਾ ਕੰਮ ਚੱਲ ਲੈਂਦੇ ਉਹ ਕਹਿੰਦਾ ਕਿ ਨਹੀਂ ਮੈਂ 2 ਲੱਖ ਰੁਪਏ ਦੀ ਡਿਮਾਂਡ ਕੀਤਾ ਕਿ 2 ਲੱਖ ਰੁਪਏ ਦਿਓ ਮੈਂ ਤੁਹਾਡਾ ਫਿਰ ਕੰਮ ਚੱਲਣ ਨਾ ਮਾਵਾਂਗਾ 2 ਲੱਖ ਰੁਪਏ ਡਿਮਾਂਡ ਦੇ ਉੱਤੇ ਫਿਰ ਸਾਾਨੂੰ ਅਪਰੋਚ ਕੀਤਾ ਬਿਜ਼ਨਸ ਮੈਨੂ ਕੰਪਲੀਟੈਂਸਾਈ ਕਰਪਾ ਜੀ ਨੇ ਤੇ ਇਹਨਾਂ ਨੇ ਸਾਨੂੰ ساری ਜਿਉਂ ਦੱਸੀ ਗੱਲ ਇਹਨਾਂ ਦਾ ਫਿਰ ਆਪਾਂ ਦੇਖ ਕੇ ਵੈਰੀਫਾਈ ਕਰਕੇ ਹੁਣ ਰਿਕਾਰਡ ਤੇ ਅੱਜ ਨੂੰ ਅਸੀਂ ਟਰੈਪ ਕੀਤਾ ਹਰਜਿੰਦਰ ਸਿੰਘ ਏਟੀਪੀ ਜਿਹੜੇ ਮਿਊਨਿਸਪਲ ਕਾਰਪੋਰੇਸ਼ਨ ਮੰਤਿਸਟਰ ਦੇ ਵਿੱਚ ਪ੍ਰੋਸੈਡ ਨੇ 50000 ਰੁਪਏ ਇਹਨਾਂ ਨੂੰ ਰਿਸ਼ੂਤ ਲੈਂਦਾ ਇੰਡੀਅਨ ਸੀ ਗ੍ਰਿਫਟਾਰ ਕੀਤਾ ਇਹ ਕਿਥੋਂ ਗ੍ਰਿਫਟਾਰ ਕੀਤਾ ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਦੇ ਬਿਲਕੁਲ ਅੱਗੇ ਪਾਰਕਿੰਗ ਦੇ ਵਿੱਚ ਹੀ ਉਹਨਾਂ ਦੀ ਕਾਰ ਦੇ ਵਿੱਚ ਇਹ ਮਤਲਬ ਪੈਸੇ ਲੈਣ ਆ ਗਏ ਸੀਗੇ ਉਹ ਮਿਊਨਿਸਪਲ ਕਾਰਪੋਰੇਸ਼ਨ ਆਫਿਸ ਦੇ ਸਮਨ ਗ੍ਰਫਤਾਰ ਕੀਤਾ ਤੇ ਕੀ ਹੁਣ ਰਿਮਾਂਡ ਵਾਸਤੇ ਨਹੀਂ ਅਜੇ ਤੱਕ ਗ੍ਰਫਤਾਰ ਨੇ ਇਹਨਾਂ ਦੀ ਆਰਾਊਂਡ 2:30 ਵਜੇ ਦੇ ਆਰਾਊਂਡ ਅਸੀਂ ਗ੍ਰਫਤਾਰ ਕੀਤਾ ਤੇ ਕੱਲ ਇਹਨਾਂ ਨੂੰ ਅਸੀਂ ਬਾਅਦ ਦੁਪਹਿਰ ਪੋਰਟ ਚ ਪੇਸ਼ ਕਰਾਵਾਂਗੇ ਮੈਡੀਕਲ ਕਰਵਾ ਕੇ ਤੇ ਫਿਰ ਉਦੋਂ ਅਸੀਂ ਪੁਲਿਸ ਨੂੰ ਮਾਰਨ ਵਾਸਤੇ ਜਿਹੜਾ ਆ ਉਹ ਐਪਲੀਕੇਸ਼ਨ ਮੁਕਰਾਗੇ ਕਾਰਪੋਰੇਸ਼ਨ ਐਮਟੀਪੀ ਵਿਭਾਗ ਤੇ ਕਾਫੀ ਜਿਹੜੇ ਲੱਗਦੇ ਰਹਿੰਦੇ ਆ ਰੋਗ ਕੇ ਭ੍ਰਸਟਾਚਾਰ ਹੋਦਾ ਇੱਕ ਜਿਹੜੀ ਕਾਰਵਾਈ ਕਿਸੇ ਦੀ ਲੱਗ ਤੇ ਕਾਰਵਾਈ ਤੇ ਤੁਹਾਨੂੰ ਕਿਦਾਂ ਅਗਰ ਕੋਈ ਹੋਰ ਅਰੋਪ ਲੱਗਦਾ ਹੈ ਕੋਈ ਹੋਰ ਅਫਸਰ پیسے ਡਿਮਾਂਡ ਕਰਦਾ ਪਬਲਿਕ ਕੋ ਕਰਦਾ ਜਾਂ ਕਿਸੇ ਵੀ ਤਰੀਕੇ ਦੀ ਕੋਈ ਕਿਸੇ ਦੀ ਡਿਮਾਂਡ ਹੈ ਚਾਹੇ ਕੋਈ ਏਟੀਪੀ ਐਮਟੀਪੀ ਬਿਲਡਿੰਗ ਇਨਸਪੈਕਟਰ ਹੈ ਤੁਹਾਨੂੰ ਵਿਜੀਲੈਂਸ ਵੇਰ ਨੂੰ ਅਪਰੋਚ ਕਰਨਾ ਚਾਹੀਦਾ ਸਾਡੇ ਐਸਐਸਪੀ ਸਾਹਿਬ ਦੇ ਬੜੇ ਕਲੀਅਰ ਇਨਸਟਰਕਸ਼ਨਸ ਨੇ ਤੇਰੇ ਲਈ ਸਾਫ ਨੂੰ ਤਾਂ ਉਹਨਾਂ ਨੇ ਬੜੀ ਕਲੀਅਰ ਫੋਕਸ ਹੈਗਾ ਕਿ ਜਿਹੜੀ ਕ腐ਸ਼ਨ ਹੈ ਉਹ ਕਿਸੇ ਵੀ ਐਂਡ ਤੇ ਜਿਹੜੀ ਹੈਗੀ ਆ ਉਹ ਉਹ برداشت ਨਹੀਂ ਕਰਦਾ ਹੈਗੇ 50000 ਤੋਂ ਲਵਾ ਕੋਈ ਹੋਰ ਇਹਨਾਂ ਤੋਂ ਬਰਾਮਦ ਹੋਇਆ ਕੁਝ ਨਹੀਂ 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 ਨਸੇ ਉਸ ਤੋਂ ਲਵਾ ਬਣ ਜਿਹੜਾ ਉਹ ਸੀ ਰਿਕਵਰੀ ਸੀਗੀ ਇਹ ਲਾਲ ਕੋਈ ਗੱਡੀ ਵਗੈਰਾ ਇਹਨਾਂ ਸੀ ਨਹੀਂ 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 ਨਸੇ ਅੰਜੇਰ ਜਿੰਦਰ ਜੀ ਅੱਜ ਬਿਜ਼ਨਸ ਨੂੰ ਲੋ ਕਾਰਵਾਈ ਕੀਤੀ ਕੀ ਕਹਿਣਾ ਚਾਹੁੰਦੇ ਹੋ ਕੋਈ ਜੇ ਇਹ ਲੱਗਾ ਸੀਗਾ ਕਿ 50 ਹਜ਼ਾਰ ਵਿਸ਼ਵਦਲੀਨ ਦੀਆਂ ਫੜਿਆ ਕੀ ਕਹਿਣਾ ਚਾਹੁੰਦੇ ਕੋਈ ਤੁਹਾਡਾ ਪਾਸੇ ਸਵਾਲ ਆ ਜੀ ਮੈਨੇਜਰ ਜੀ ਵਾਤ ਮੈਂ ਉਹਨਾਂ ਕੋਈ ਫਿਰਨ ਪੈਸਾ ਨਹੀਂ ਲਿਆ ਜੀ ਅੱਜ ਉਹਨਾਂ ਨੇ ਨਾ ਹੀ ਮੈਨੂੰ ਹੀ ਵੀ ਇਹਨਾਂ ਨੇ ਮੈਨੂੰ ਕਦੀ ਸੋਚਿਆ ਸੀ ਵੀ ਇਹ ਕੰਮ ਮੇਰਨਾ ਕਰਨਗੇ ਉਹਨਾਂ ਨੇ ਜਿਹੜੇ ਆਰਕੀਟੈਕਟ ਨੂੰ ਦਿੱਤਾ ਉਹਨਾਂ ਨੂੰ ਪਤਾ ਜੋ ਵੀ ਮੈਨੂੰ ਤਾਂ ਬੜੇ ਪਿਆਰ ਨਾਲ ਲੈ ਕੇ ਗਏ ਆ ਸਾਰੀ ਡੀਲਿੰਗ ਆਰਕੀਟੈਕਟ ਨਾਲ ਹੋ ਰਹੀ ਸੀ ਨਾ ਹਾਂਜੀ ਹਾਂਜੀ ਆਰਕਾ ਪਰ ਮੈਨੂੰ ਨਜਾਇਜ਼ ਫਸਾਇਆ ਗਿਆ ਮੈਂ ਇਹੋ ਗੱਲ ਬਸ ਕਿੰਨੇ ਦਿਨ ਰਹਿ ਕੇ ਚੱਲ ਬੰਦ ਨਹੀਂ ਚੱਲੀ ਮੇਰੇ 10 ਦਿਨ ਜੀ ਮੈਨੂੰ ਨਜਾਇਜ਼ ਸਾਂ